ਇਹ ਮਤਲਬ ਕਿ ਮੈਂ ਇਹੋ ਜਿਹਾ ਠੀਕ ਗੁਣਾ ਕਰਤਾ ਆ ਇਹ ਸਾਡੇ ਪਿੱਛੇ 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 ਮਤਲਬ ਕਿ ਸਾਨੂੰ ਫੋਲੋ ਕਰੀ ਜਾ ਰਹੇ ਆ ਨਾ ਇਹਨਾਂ ਨੇ ਯੂਨੀਫਾਰਮ ਪਾਈ ਆ ਮੈਂ ਪ੍ਰਸ਼ਾਸਨ ਨੂੰ ਇਹੋ ਮੰਗ ਕਰੂੰਗੀ ਤੁਸੀਂ ਥੋੜਾ ਧਿਆਨ ਦਿਓ ਆ ਲਾਈਵ ਆਉ ਫੇਸਬੁੱਕ ਆ ਗੱਡੀ ਨੰਬਰ ਵੇਖੋ ਤੁਸੀਂ ਜਾਲੀ ਪਲੇਟ ਨੰਬਰ ਲਾਈ ਆ ਇਹਨਾਂ ਨੇ ਉਹ ਦਿਨ ਵੀ ਚੜੀ ਗੱਡੀ ਮੇਰੇ ਪਿੱਛੇ ਆਈ ਆ ਆ ਵਰਦੀ ਟੱਡੀ ਮਿਲ ਆ ਨੰਬਰ ਵੇਖੋ ਜੀ ਤੁਹਾਨੂੰ ਦੱਸ ਆ ਵੀ ਬਾਗ ਰੱਖਣਾ ਤੁਸੀਂ ਮੈਨੂੰ ਖਰਾਬ ਕਰਨ ਦੇ ਪੰਜਾਬ ਮੈਂ ਇਹੋ ਜਿਹਾ ਕੀ ਕਰਤਾ ਕਿ ਤੁਸੀਂ ਮੇਰੀ ਰੈਕੀ ਇੰਨੀ ਕਰ ਰਹੇ ਹੋ ਤੁਸੀਂ ਰੈਕੀ ਕਿਉਂ ਕਰ ਰਹੇ ਹੋ ਤੁਸੀਂ ਮੋਬਾਈਲ ਸੀ ਐਸ ਪੀਡੀ ਲਗਾ ਦੇਣਾ ਵਾਹ ਸਪੀਡੀ ਲਗਾ ਦੇਣਾ ਵਾਹ ਲਗਾ ਦੇਣਾ ਐਸ ਐਸ ਪੀਡੀ ਦੇਖੋ ਜੀ ਪਰਸੋਂ ਮੇਰੇ ਮਗਰ ਐਮ ਐਸ ਜਿਹੜਾ ਵਾ ਉਹ ਲੱਗਾ ਹੋਇਆ ਸੀਗਾ ਆਪਣੇ ਮਹਾਰਾਸ਼ਟਰ ਦਾ ਨੰਬਰ ਜਿਹੜਾ ਵਾ ਮੈਨੂੰ ਪਿੱਛੇ ਫੋਲੋ ਫੋਲੋ ਕਰਕੇ ਆਏ ਆ ਉਹ ਨੰਬਰ ਪਲੇਟ ਜਾਲੀ ਲਾਈ ਦੀ ਭਾਈ ਆ ਨੰਬਰ ਪਲੇਟ ਜਾਲੀ ਲਾਈ ਆਵੇ ਭਾਈ ਪਰੇ ਹੋ ਜਾ ਆਹ ਲਓ ਤੁਸੀਂ ਰੈਕੀ ਕਿਉਂ ਕਰ ਰਹੇ ਹੋ ਮਲਾਜਮ ਹੈ ਯਾਰ ਅਸੀਂ ਰੈਕੀ ਕਰ ਰੈਕੀ ਮਤਲਬ ਹੈ ਤੁਸੀਂ ਗੱਡੀ ਡਰਾਈਵ ਚਲਾ ਕੇ ਕਿਉਂ ਆ ਰਹੇ ਹੋ ਮਤਲਬ ਆਰਡਰ ਦਿਓ ਨਾ ਆਰਡਰ ਦਿਓ ਆਰਡਰ ਦਿਖਾਓ ਤੁਹਾਡੇ ਕੰਚਨਪ੍ਰੀਤ ਕੌਰ ਦੇ ਪਿੱਛੇ ਕੰਚਨਪ੍ਰੀਤ ਦੇ ਨਾਲ ਤੁਹਾਡੇ ਕੰਚਨਪ੍ਰੀਤ ਦੀ ਰਾਕੀ ਕਰਨੀ ਦੀ ਵੀ ਲੱਗੀ ਆਰਡਰ ਦਿਖਾਓ ਭਾਈ ਦਿਖਾਓ ਆਰਡਰ ਜੀ ਆਹ ਨੰਬਰ ਪਲੇਟ ਵੇਖ ਲਓ ਜਾਲੀ ਲਾਈ ਜੀ ਇੰਡੀਆ ਰਜਿਸਟਰਡ ਨੰਬਰ ਪਲੇਟ ਨਹੀਂ ਆਉਂਦੀ ਦਿਖਾਓ ਜੀ ਤੁਸੀਂ ਕਹਿੰਦੇ ਜਿਹੜੀ ਆ ਮੈਨੂੰ ਫੋਲੋ ਕਰਦੀ ਰਹੀ ਆ ਆਪਾਂ ਉਹਦੀ ਸ਼ਿਕਾਇਤ ਕੀਤੀ ਆ ਹੁਣ ਤੁਸੀਂ ਆਪਣੇ ਰਾਡੀ ਐਸਪੀਡੀ ਇੱਕ ਮਿੰਟ ਜੀ ਐਸਪੀਡੀ ਨੇ ਤੇ ਜਦੋਂ ਨੂੰ ਵੀ ਕੰਚਨਪ੍ਰੀਤ ਦੀ ਰਾਕੀ ਕਰੋ ਜੀ ਰਾਕੀ ਕਰਨੀ ਨਹੀਂ ਐਸਪੀਡੀ ਨੇ ਭੇਜਿਆ ਰਿਪੂ ਨੇ ਰਿਪੂ ਤਪਨ ਸਾਹਿਬ ਨੇ ਭੇਜਿਆ ਤੁਹਾਨੂੰ ਤੁਹੇ ਰੇਕੀ ਕਰੋ ਜਿਹੜੇ ਬੈਠਾ ਸੀ ਜੀ ਨੇ ਭੇਜਿਆ ਕਿਹੜੇ ਭੇਜਿਆ ਕਿਹਨਾਂ ਨੇ ਪ੍ਰਭ ਜੀ ਦੇ ਸੀਐਸਟਾ ਵਾਲੇ ਉਹਨਾਂ ਤੁਹਾਨੂੰ ਭੇਜਿਆ ਰੱਖਿਆ ਕਰਨੀ ਜੀ ਜੀ ਲੱਗੇ ਤੇ ਯੋਨ ਆਰਡਰ ਦਿਖਾ ਦਿਓ ਜੀ ਕਿੱਥੇ ਆ ਜੀ ਔਰ ਜਾਲੀ ਨੰਬਰ ਪਲੇਟ ਲਾ ਕੇ ਕਿਹਾ ਜੀ ਔਰ ਫੋਟੋ ਦਿਖਾ ਦਿਓ ਦੱਸੋ ਜੀ ਬਤਾਓ ਜੀ ਆਰਡਰ ਹਾਲ ਖਰਾਬ ਕਰਦੇ ਤੇ ਪਾ ਜੀ ਐਦਾਂ ਕੱਲ ਨਹੀਂ ਤੁਸੀਂ ਰੇਕੀ ਕਿਸ ਗੱਲ ਤੋਂ ਕਰ ਰਹੇ ਹੋ ਨਹੀਂ ਆਡਰ ਦਿਖਾ ਦਿਓ ਤੁਸੀਂ ਆਰਡਰ ਦਿਖਾਓ ਭਾਜੀ ਤੁਹਾਨੂੰ ਕਿਹੜੇ ਆਰਡਰ ਦਿਖਾਓ ਆਰਡਰ ਦਿਖਾਓ ਜੀ ਸਾਨੂੰ ਪੈਟਰਨ ਲਾ ਕੇ ਸਿਵਲ ਦਿਖਾਓ ਨਹੀਂ ਇਹ ਸਿਵਲ ਨੂੰ ਰੇਕੀ ਕਰਨ ਦਾ ਆਰਡਰ ਕਿਵੇਂ ਦਿੱਤਾ ਸੋਨੀ ਮੋਲਾ ਇਹ ਮੈਂ ਨਾ ਤੇ ਵਰਦੀ ਚ ਜੇ ਨਾ ਕੋ ਗੱਲ ਆ ਆਪਣਾ ਮਾਰਾ ਪਤਾ ਨਹੀਂ ਜਾਨੀ ਬਾਈ ਉਹ ਇਹ ਆ ਦੋ ਮਾਜੇ ਆਪਣਾ ਬਕਸਾ ਨਹੀਂ ਕਿ ਇਹ ਐਸਟੀ ਸਾਰੇ ਸਾਨੂੰ ਭੇਜਿਆ ਰਿਪੋਰਟ ਕਰਨੇ ਤੇ ਸੀਏ ਦੇ ਪ੍ਰਵਿਦਿਨ ਨੇ ਭੇਜਿਆ ਇਹ ਤੂੰ ਸਾਡੇ ਪਿੱਛੇ ਕੀ ਕਰ ਰਿਹਾ ਦੱਸੋ ਕਾਰਨ ਵੀ ਦੱਸਿਆ ਨਾ ਕੀ ਕਾਰਨ ਕੀ ਫਿਰਦਾ ਹੱਥ ਜੋੜ ਕੇ ਵੋਟਾਂ ਹੀ ਮੰਗਣ ਨੇ ਲੋਕਾਂ ਨੂੰ ਦੱਸੋ ਫਿਰ ਸਾਡੀ ਤੁਸੀਂ ਲੈਕੀ ਕਿਉਂ ਕਰਦੇ ਫਿਰ ਕੋਈ ਕਾਰਨ ਹੈਗਾ ਦੱਸ ਦਿਓ ਆਪਾਂ ਗੱਲ ਕਰੀਏ ਕੋ ਝੱਲਾਂਗੇ ਆਪਾਂ ਜੇ ਕੋ ਗੱਲਬਾਤ ਹੋ ਗਈ ਗੱਲਬਾਤ ਹੋ ਗਈ ਤੂੰ ਹੀ ਜ਼ਿੰਮੇਵਾਰ ਹੋ ਆ ਦੱਸੋ ਕੋ ਮਾੜਾ ਚੰਗਾ ਬੰਦਾ ਕੁਝ ਅਸੀਂ ਜਾਣੂਆ ਵੀ ਸਾਰੇ ਚੰਗੇ ਭਲੇ ਬੰਦੇ ਯਾਰ ਮਾੜਾ ਬੰਦਾ ਜਿਹੜਾ ਵਾ ਅਰਡਰ ਦੇ ਦਿਓ ਲਿਖਤੀ ਅਰਡਰ ਦੇ ਦਿਓ ਅੰਨ ਦਿਖਾਓ ਕੰਮ ਸਿਰ ਭੇਜ ਬਜਾਓ ਅਕਰ ਭੇਜੋ ਨੀ ਕਾ ਆਈਡੀ ਕਾਰਡ ਦਿਖਾਓ ਆਈਡੀ ਕਾਰਡ ਆਈਡੀ ਕਾਰਡ ਵਾਪਸ ਕਰ ਦੇਣਾ ਆਈਡੀ ਕਾਰਡ ਦਿਖਾਓ ਲੋ ਜੇ ਕਮੈਂਟ ਭਾਈ ਜੀ ਆਈਡੀ ਕਾਰਡ ਦਿਖਾਓ ਭਾਈ ਜੀ ਇਹ ਤਾਂ ਇੱਕ ਵਾਰੀ ਨਾ ਗੱਲ ਕਰੋ ਨੰਬਰ ਬ੍ਰੇਡ ਕੋ ਕਰਦਾ ਆਈ ਡੀ ਕਾਰਡ ਦਿਖਾਓ ਆਈ ਡੀ ਕਾਰਡ ਦਿਖਾਓ ਬਣਾਓ ਜੀ ਆਈ ਡੀ ਕਾਰਡ ਨਹੀਂ ਪੈਂਦੀ ਇਹਨਾਂ ਨੂੰ ਕਹੋ ਵੀ ਸਾਨੂੰ ਆਰਡਰ ਦਿਖਾਓ ਨਹੀਂ ਤੁਸੀਂ ਆਈ ਡੀ ਕਾਰਡ ਦਿਖਾਓ ਕਿ ਆਈ ਡੀ ਦਾ ਕੋਈ ਨਹੀਂ ਆ ਸਾਨੂੰ ਤੁਸੀਂ ਆਰਡਰ ਦਿਖਾਓ ਕਿ ਤੁਹਾਨੂੰ ਐਸ ਪੀ ਐਸ ਪੀ ਡੀ ਸਾਹਿਬ ਨੇ ਤੁਸੀਂ ਕਿਹਾ ਰਿੱਪੂ ਤਪਰ ਨੇ ਭੇਜਿਆ ਜੀ ਸਾਨੂੰ ਲਿਖਤੀ ਆਰਡਰ ਦਿਖਾਓ ਫਿਰ ਤੁਸੀਂ ਬਾਅਦ ਵਿੱਚ ਕਿਹਾ ਪ੍ਰਵਜੀਤ ਸੀਏ ਨੇ ਭੇਜਿਆ ਆ ਤੁਸੀਂ ਸਾਨੂੰ ਲਿਖਤੀ ਆਰਡਰ ਦਿਖਾਓ ਭਾਜੀ ਵੀ ਤੁਹਾਡੇ ਕੋਲ ਲਿਖਤੀ ਆਰਡਰ ਨੇ ਜਿਹੜੇ ਸਾਡੇ ਕੈਂਡੀਡੇਟ ਦੀ ਡਾਕਟਰ ਆ ਉਹਦਾ ਤੁਸੀਂ ਰੈਕੀ ਕਰਨੀ ਆ ਤੁਸੀਂ ਰੈਕੀ ਕਰ ਰਹੇ ਸਵיר ਦੀ ਪਿੱਛੇ ਲੱਗੇ ਆ ਜਾਲੀ ਨੰਬਰ ਪਲੇਟ ਲੱਗੀ ਆ ਜੀ ਔਰ ਗੱਡੀ ਦੇ ਇੱਕ ਮਿੰਟ ਆ ਮੁਲਾਜ਼ਮ ਵਾਲੀ ਗੱਡੀ ਭਾਜੀ ਆ ਵੀਲ ਇੱਕ ਮਿੰਟ ਇਧਰ ਹੋ ਜੀ ਆ ਵੀਲ ਪਏ ਆ ਜੀ ਗੱਡੀ ਦੇ ਟਾਇਰ ਬਾਹਰ ਨੂੰ ਆ ਇਹ ਕੀ ਹੈ ਮੁਲਾਜ਼ਮ ਵਾਲੀ ਗੱਡੀ ਆ ਜੀ ਤੁਸੀਂ ਆਪ ਦੱਸੋ ਜੀ ਮਤਲਬ ਤੁਸੀਂ ਗੱਡੀ ਦੇ ਜਾਲੀਆਂ ਲਾਈਆਂ ਅਸੀਂ ਇਹ ਮੁਲਾਜ਼ਮ ਕਹਿ ਰਹੇ ਸੀ ਮੰਨ ਲੈਨੇ ਚਲੋ ਵਰਦੀ ਵਿੱਚ ਪਈ ਆ ਜੀ ਔਰ ਦਿਖਾ ਦਿਨਾ ਆਰਡਰ ਜੀ ਆ ਦੇਖੋ ਜੀ ਇਹ ਕਹਿ ਰਹੇ ਮੁਲਾਜ਼ਮ ਇਹ ਆਰਡਰ ਦਿਖਾ ਦੇਣਾ ਕਿ ਕੈਂਡੀਡੇਟ ਦੀ ਡਾਕਟਰ ਦਾ ਇਹਨਾਂ ਨੂੰ ਪਿੱਛਾ ਕਰਨ ਦਾ ਰੈਕੀ ਕਰਨ ਦੇ ਆਰਡਰ ਮਿਲੇ ਆ ਜੀ ਤੇ ਜਿਨ੍ਹਾਂ ਨੇ ਦਿੱਤੇ ਆ ਉਹ ਆਰਡਰ ਦਿਖਾ ਦੇ ਫਿਲਮ ਲਗਾ ਕੇ ਹਾਂ ਜੀ ਆ ਫਿਲਮ ਲਗਾ ਕੇ ਆ ਜਾਲੀਆਂ ਗੱਡੀ ਨੂੰ ਲੱਗੀਆਂ ਜੀ ਆ ਦੇਖੋ ਪ੍ਰਸ਼ਾਸਨ ਦੀ ਉਧਰ ਦੇਖੋ ਜੀ ਜਾਲੀਆਂ ਉਧਰ ਦੇਖੋ ਆ ਦੇਖ ਲਓ ਜੀ ਆ ਪੂਰੀ ਜਾਲੀ ਕੋਈ ਪੂਰੀ ਬੰਦ ਕੀਤੀ ਹੈ ਜਲੀ ਜੀ ਆ ਹੱਥ ਘੜੀ ਪਈ ਆ ਤੁਸੀਂ ਦੇਖ ਲਓ ਜੀ ਵਿੱਚ ਸ਼ਰਿਆਮ ਕਿਹੜੀ ਗੱਲਾਂ ਕੀ ਕਰਨਾ ਚਾਹੁੰਦੇ ਆ ਜੀ ਇਹ ਇਹ ਦੱਸਣ ਔਰ ਕਿਹੜੇ ਆਰਡਰ ਨੇ ਇਹਨਾਂ ਕੋਲ ਆਰਡਰ ਦਿਖਾਉਣ ਜੀ ਆਰਡਰ ਅਜੇ ਤੱਕ ਦਿਖਾ ਨਹੀਂ ਪਾ ਰਹੇ ਜੀ ਮਤਲਬ ਇਹ ਇਹ ਸ਼ਰਿਆਮ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਤੇ ਕੀ ਆ ਜੀ ਦੇਖੋ ਜੀ ਅਸੀਂ ਆ ਇਹ ਇਲੈਕਸ਼ਨ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਕਰਕੇ ਕਰ ਰਹੇ ਆ ਅਸੀਂ ਕੀ ਕਰ ਲੈਣਾ ਦੱਸੋ ਤੁਸੀਂ ਕਿਹੜਾ ਖਿਆਲ ਦਿਓ ਤੇ ਆਰਡਰ ਦਿਖਾ ਦਿਓ ਤੁਸੀਂ ਡਰਾ ਰਹੇ ਜੀ ਤੁਸੀਂ ਡਰਾ ਰਹੇ ਜੀ ਆਰਡਰ ਦਿਖਾਓ ਕਿ ਕਹਦੇ ਕਰਦੇ ਕਿਸ ਨੇ ਚੱਲਣਾ ਨਹੀਂ ਜੇ ਮੁੜ ਕੇ ਆਪਾਂ ਇਸ ਤਰ੍ਹਾਂ ਨਾ ਕਰੀਏ ਵੇਖੋ ਜੀ ਪਰसों ਤੋਂ ਅਸੀਂ ਇਹ ਚੀਜ਼ਾਂ ਵੇਖ ਰਹੇ ਆ ਪਹਿਲਾਂ ਮੋਹਰ ਆ ਸਾਰੀ ਆਡੀਟ ਆ ਤੁਹਾਡੀ ਮਗਰ ਲੱਗੀ ਰਹੀ ਆ ਉਹਨਾਂ ਨੂੰ ਅਸੀਂ ਰੋਕਿਆ ਸੋਕੇ ਲਗਾਉਂਦੇ ਆ ਧੱਕਾ ਕਰ ਰਹੇ ਆ ਜੀ ਤੁਹਾਡੀ ਆਈਡੀ ਦਿਖਾਓ ਤੁਸੀਂ ਜਿੰਨੇ ਭੇਜਿਆ ਰਾਜੇ ਕਰਾ ਦਿਓ ਨਹੀਂ ਨਹੀਂ ਤੁਸੀਂ ਆਈਡੀ ਦਿਖਾਓ ਆਪਣੀ ਭਾਜੀ ਆਈਡੀ ਦਿਖਾਓ ਆਈਡੀ ਦਿਖਾਓ ਤੁਹਾਡੀ ਆਈਡੀ ਚੈੱਕ ਕਰਾਓ ਕਰੋ ਕਰਜੀ ਜੀ ਨਾਲ ਗੱਲ ਕਰੋ ਉਹਨਾਂ ਪੁੱਛੋ ਮੇਰੀ ਰੇਕੀ ਕਰਨ ਦੇ ਆਰਡਰ ਕਰਾਓ ਨਾ ਤੁਸੀਂ ਗੱਲ ਕਰਾਓ ਤੁਹਾਨੂੰ ਭੇਜਿਆ ਕਰਾ ਤੁਸੀਂ ਕਰੋ ਗੱਲ ਜੀ ਆਈਡੀ ਦੇ ਨਾਮ ਇਹ ਕੀ ਪਤਾ ਵਰਦੀ ਜਾਲੀ ਪਈ ਹੋਵੇ ਆਈਡੀ ਦੇਖੋ ਨਾ ਤੁਸੀਂ ਕੌਣ ਹੈ ਕੌਣ ਨਹੀਂ ਹੈ ਗੱਲ ਕਰਾਉਣ ਲੱਗੇ ਜੀ ਕੋਈ ਨਹੀਂ ਕਰਦੇ ਮੀਡੀਆ ਆ ਰਹੇ ਸਾਰੇ ਆ ਰਹੇ ਸਾਰੇ ਆ ਗਿਆ ਜੀ ਮੀਡੀਆ ਸਾਰੇ ਪਾਸੇ ਪੰਜਾਬ ਹੀ ਘੁੰਮ ਜਾਣਾ ਇਹਨਾਂ ਦਾ ਹੁਣ ਕੱਲ ਵੀ ਗੱਡੀ ਮਗਰ ਲੱਗੀ ਰਹੀ ਆ ਹਾਂ ਹਾਂ ਜੁਨੀਫਾਰਮ ਬੰਡ ਸਾਨੂੰ ਵੀ ਪਤਾ ਲੱਗੇ ਕਿ ਚੱਲਣਾ ਨਾ ਜ ਵੀ ਫਿਰਦੇ ਆ ਬਿਨਾਂ ਜੁਨੀਫਾਰਮ ਤੋਂ ਪਰਸੋਂ ਵੀ ਜਿਹੜਾ ਆ ਅਸੀਂ ਜਿਹੜਾ ਇਹਨਾਂ ਮਤਲਬ ਕਿ ਕਬਰਾ ਗਏ ਕੱਲੋਂ ਅਸੀਂ ਕੋਈ ਮਤਲਬ ਕਿ ਸਕਾਇਪ ਚੋਕ ਲਈਏ ਜਾਂ ਨਾ ਉਹ ਚੁੱਕਿਆ ਜਾਵੇ ਕੱਲੋਂ ਕੋਈ ਮਿਸ ਹੈਪਨਿੰਗ ਹੁੰਦੀ ਆ ਤੁਸੀਂ ਜ਼ਿੰਮੇਵਾਰ ਹੋ ਇਸ ਗੱਲ ਦੇ ਜੇ ਪ੍ਰਭ ਦੀ ਪਹੇਗਾ ਜ਼ਿੰਮੇਵਾਰ ਜੇ ਪੰਜਾਬ ਚ ਕੋਈ ਕੋਈ ਨਾ ਕੋਈ ਘਟਨਾ ਹੋ ਰਹੀ ਹੈ ਕਦੇ ਕੁੱਤੀ ਤੇ ਕੋਈ ਮਾਰੇ ਕੁੱਤੀ ਮਾਰੇ ਗਿਆ ਹਾਂ ਇੰਨੇ ਵੱਡੇ ਵੱਡੇ ਬੰਦੇ ਕਦੀ ਕਹਿ ਰਹੇ ਆ ਸੁਪਦੀਨੇ ਭੇਜਿਆ ਕਦੀ ਕਹਿ ਰਹੇ ਆ ਪ੍ਰਭ ਜੀ ਸੀਏ ਨੇ ਭੇਜਿਆ ਸਰਕਾਰਾਂ ਦੀ ਸ਼ਾਹਤ ਇਹ ਗੁੰਡਾਗਰਦੀ ਚੱਲਦੀ ਪਈ ਆ ਬਹੁਤ ਕੁਝ ਨਹੀਂ ਆ ਤੁਹਾਡੇ 6 ਮਹੀਨੇ ਰਹਿ ਗਏ ਵੀ ਨਾ ਜਾਣਿਆ ਤਾਂ ਕੱਲ ਪਤਾ ਕੀ ਆ ਉਹਨਾਂ ਨੇ ਆ ਕਿ ਹੁਣ ਹਾਰਾਂਗੇ ਐਂਟਰੀ ਕਰੋ ਨਹੀਂ ਕਰੋ ਜੀ ਐਂਟਰੀ ਕਰੋ ਆਰਡਰ ਪੁੱਛੋ ਭੈਣ ਜੀ ਨੇ ਤੋਂ ਕਿੱਥੇ ਤੁਹਾਡੀ ਰੈਕੀ ਕਰਨ ਦੇ ਆਰਡਰ ਜੀ ਪੁੱਛੋ ਇਹਨਾਂ ਵੀ ਰੈਕੀ ਕਰਨੇ ਮੇਰੀ ਰੈਕੀ ਕਰਨ ਦੇ ਆਰਡਰ ਜਾਲੀ ਨੰਬਰ ਪਲੇਟ ਦੇ ਦਿਓ ਹਲੋ ਹਾਂ ਜੀ ਸਤਿਕਾਰ ਜੀ ਸਾਸ਼ੀ ਗਾਲ ਜੀ ਤੁਹਾਡੇ ਬੰਦੇ ਮੇਰੀ ਰੈਕੀ ਕਰ ਰਹੇ ਆ ਤੁਸੀਂ ਆਰਡਰ ਦਿੱਤੇ ਆ ਇਹਨਾਂ ਨੂੰ ਕਰੋਗੇ ਆਪਣੀ ਕਾਦੇ ਡਿਊਟੀ ਕਰ ਰਹੇ ਜוניਫਾਰਮ ਕਿੱਥੇ ਉਹਨਾਂ ਦੀ ਤੁਹਾਡੇ ਆਰਡਰ ਕਿੱਥੇ ਜਿਹੜੇ ਤੁਸੀਂ ਦਿੱਤੇ ਆ ਨੰਬਰ ਪਲੇਟ ਤੁਸੀਂ ਦੇਖੋ ਉਹਨਾਂ ਦੀ ਕੀ ਲੱਗੀ ਹੋਈ ਆ ਜਾਲੀ ਲੱਗੀ ਹੋਈ ਆ ਸਾਰੀ ਕਾਲੀਆਂ ਕੀਤੀ ਵਿਦਆਊਟ ਵਰਦੀ ਤੋਂ ਨੇ ਜוניਫਾਰਮ ਤੋਂ ਬਿਨਾ ਤੁਹਾਡੇ ਬੰਦੇ ਨੇ ਨਹੀਂ ਮੈਂ ਸਾਰੇ ਇੱਕ ਮਰਜੀ ਜੇ ਸਿਵਲ 'ਚ ਹੁੰਦੇ ਆ ਇਹ ਸਾਨੂੰ ਆਰਡਰ ਦਿਖਾ ਦੇਣ ਕੀ ਇਹਨਾਂ ਦੇ ਆਰਡਰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਲੱਗੇ ਆ ਜੀ ਤੁਸੀਂ ਕਹਿ ਦਿਓ ਜੀ ਹਾਂ ਮੈਂ ਕੀਤੇ ਆਰਡਰ ਜੀ ਇੱਕ ਮਿੰਟ ਇੱਕ ਮਿੰਟ ਤੁਹਾਡੇ ਕਰ ਗਏ ਨੇ ਹਾਂ ਜੀ ਲਗਾਤਾਰ ਦੋ ਦਿਨਾਂ ਦੇ ਪਿੱਛੇ ਨੇ ਜੀ ਆ ਪਿੱਛੇ ਨੇ ਜੀ ਲਗਾਤਾਰ ਪਿੱਛੇ ਲੱਗੇ ਨੇ ਜੀ ਝਾਲੀਆਂ ਲੱਗੀਆਂ ਜੀ ਆ ਸਾਡੇ ਕੋਲ ਸਾਰੀਆਂ ਵੀਡੀਓ ਹੈਗੀਆਂ ਜੀ ਗੱਡੀ ਦੇ ਪਿੱਛੇ ਲੱਗੇ ਆ ਜੀ ਨੰਬਰ ਪਲੇਟ ਜਾਲੀ ਹੈ ਜੀ ਇਹਨਾਂ ਦੀ ਜਾਲੀਆਂ ਲਾਈਆਂ ਗੱਡੀ ਨੂੰ ਜੀ ਸਾਰੀ ਤੁਸੀਂ ਆਰਡਰ ਕੀਤੇ ਆ ਬਾਜੀ ਇਹਨੂੰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਜੀ ਆ ਤੁਹਾਡਾ ਅਫਸਰ ਮੁੱਕਰ ਗਿਆ ਜੀ ਕਿਵੇਂ ਨਾ ਬਤਨਾ ਗੱਲ ਕਰੋ ਰਜ ਨਹੀਂ ਤੁਸੀਂ ਤੁਸੀਂ ਕੀਤੇ ਆ ਬਾਜੀ ਆਰਡਰ ਜੀ ਤੁਹਾਡੇ ਅਫਸਰ ਤੁਹਾਡੇ ਭਾਜੀ ਮੁਲਾਜ਼ਮ ਕਹਿ ਰਿਹਾ ਸਾਫ ਸਿੰਘ ਕਹਿ ਰਿਹਾ ਕਿ ਤੁਸੀਂ ਆਰਡਰ ਦਿੱਤੇ ਆ ਜੀ ਇਹ ਮੈਨੂੰ ਕਿਤੇ ਅੰਸਰਾ ਨੂੰ ਕੁਮਾਈ ਆਈ ਹੋਗਣਾ ਫੰਦੇ ਗੱਲਾਂ ਨਹੀਂ ਜੀ ਚਲ ਗੱਲ ਕਰੋ ਦੇਖੋ ਗੈਸਟਰਾ ਵੀ ਅੱਜ ਕੱਲ 200 300 ਪਾਰਟੀਆਂ ਨੇ ਰੱਬ ਨਾ ਕਰੇ ਕੋਈ ਬਹੁਤ ਗਲਤ ਕੰਮ ਕਰਦੇ ਇਲੈਕਸ਼ਨ ਦੇ ਤੇ ਸਾਰੇ ਮੇਰਾ ਵੀਰ ਮਤਲਬ ਤੁਸੀਂ ਤੁਸੀਂ ਆਰਡਰ ਕੀਤੇ ਭਾਜੀ ਇਹਨਾਂ ਨੂੰ ਜੀ ਉਹ ਵੀਰ ਮੇਰਾ ਮੈਂ ਤੁਹਾਡਾ ਹੀ ਬੰਦਾ ਵਾ ਮੈਂ ਕਿਤੇ ਅਰਦਾ ਇਹ ਨਾ ਦੇਖੋ ਜੀ ਬੰਦੇ ਦੀ ਗੱਲ ਨਹੀਂ ਆ ਦਿਨ ਰਾਤ ਇਹ ਫੋਲੋ ਕਰ ਰਹੇ ਆ ਵਿਦਆਉਟ ਜੁਨੀਫਾਰਮ ਆ ਅਸੀਂ ਮਤਲਬ ਕਿ ਇੰਨੇ ਪ੍ਰੈਸ਼ਰ ਚ ਆਏ ਹੋਏ ਆ ਹਨਾ ਦਿਨ ਰਾਤ ਜਿਹੜਾ ਸਾਨੂੰ ਫੋਲੋ ਕੀਤਾ ਜਾ ਰਿਹਾ ਮੈਂ ਇਹੋ ਜੀ ਕੀ ਗਲਤੀ ਕਰ ਰਹੀ ਆ ਮੈਨੂੰ ਦੱਸੋ ਨਾ ਅਸੀਂ ਪ੍ਰੈਸ਼ਰ ਸਾਧ ਰਹੇ ਆ ਜੀ ਕੋ ਬਾਅਦ ਚ ਗੱਲ ਕਰਾਂਗੇ ਬਾਅਦ ਚ ਗੱਲਾਂ ਕਰਾਂਗੇ ਨਹੀਂ ਜੇ ਤੁਸੀਂ ਆਪਣੇ ਬੰਦੇ ਨੂੰ ਕਹੋ ਜੁਨੀਫਾਰਮ ਚੋਂ ਸਾਨੂੰ ਵੀ ਸੇਫਟੀ ਫੀਲ ਹੋਵੇ ਐਦਾਂ ਦਾ ਅਸੀਂ ਆਮ ਸੇਫ ਫੀਲ ਕਰ ਰਹੇ ਆ ਆਡਾ ਮੁੱਕਰ ਗਿਆ ਜੀ ਤੁਹਾਡਾ ਅਫਸਰ ਮੁੱਕਰ ਗਿਆ ਮੇਰਾ ਅਫਸਰ ਹੀ ਮੁੱਕਰ ਗਿਆ ਵਾ ਤੁਹਾਡਾ ਅਫਸਰ ਮੁੱਕਰ ਗਿਆ ਹੁਣ ਦੱਸੋ ਕੀ ਕਰੀਏ ਤੁਹਾਡਾ ਨਹੀਂ ਕੱਲੇ ਗੱਲ ਕਰ ਨਹੀਂ ਗੱਲ ਕਰਨ ਦਾ ਮਤਲਬ ਕੀ ਹੈ ਤੁਹਾਡਾ ਆਰਡਰ ਲੈ ਲਓ ਆਰਡਰ ਮੰਗਾ ਲਓ ਕਿਆ ਕਰਵਾਉਂਦੇ ਆਏ ਤੁਹਾਡੇ ਵਾਸਤੇ ਐਦਾਂ ਨਾ ਕਰੋ ਜੀ ਇਹ ਕੰਮ ਨਾ ਕਰੋ ਤੁਸੀਂ ਦੇਖੋ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਸਾਰੇ ਪਾਸੇ ਜਾਲੀਆਂ ਲਾਈਆਂ ਨੇ ਉਹ ਭੈਣੀਆਂ ਨੂੰ ਡਾਕਟਰ ਮਿਲ ਕੇ ਗਿਆ ਜ ਮੈਨੂੰ ਡਾਕਟਰ ਮਿਲ ਕੇ ਗਏ ਹੋ ਜੋ ਵੀ ਹੈ ਜਾਲੀਆਂ ਲਾ ਕੇ ਤੁਸੀਂ ਵਿਦਾਉਟ ਵਰਤੀ ਤੁਸੀਂ ਪਿੱਛੇ ਰਹਿ ਕੇ ਗਏ ਹੋ ਇਹ ਕਿਸ ਕਾਲੇ ਆਸੀ ਦਾ ਕਾਗਜ਼ ਕਿੱਥੇ ਹੈ ਗੱਡੀ ਦੇ ਲੈ ਆਓ ਕਾਗਜ਼ ਦਿਖਾਓ ਇਹ ਕਾਗਜ਼ ਲੈ ਆਓ ਦਿਖਾਓ ਬਾਣੀ ਆਪਣੀ ਕਿਉਂ ਨਹੀਂ ਲਾਇਆ ਭਾਈ ਮੈਨੂੰ ਤਾਂ ਲੱਗਦਾ ਹੋਰ ਕੰਮ ਲੱਗਦਾ ਉਹਨਾਂ ਦਾ ਪਰਵਣਾ ਕੱਲ ਹੀ ਮੇੜੇ ਪਰਛੇ ਕੱਲ ਤੁਹਾਡੇ ਤੁਹਾਡਾ ਅਫਸਰ ਤੁਹਾਡਾ ਮੁੱਕਰ ਗਿਆ ਸਮਝੋ ਗੱਲ ਤੁਹਾਡਾ ਅਫਸਰ ਮੁੱਕਰ ਗਿਆ ਤੂੰ ਹੀ ਤੂੰ ਹੀ ਰਹਿਸ਼ਾ ਵੀਰ ਜੀ ਕਾਈ ਕੋਟੇ ਰਹਿ ਸ਼ਾ ਮੇਰੀ ਸਾਰੀ ਕਿਨੇ ਚਲ ਕਾਈ ਕੋਟੇ ਰਹਿ ਸ਼ਾ ਮੇਰੀ ਤੇਰੇ ਨਾਲ ਪਾਜੀ ਤੁਸੀਂ ਚਾਹ ਕੋਈ ਚਾਹੇ ਕਿਤੋਂ ਦੇ ਆਓ ਤੁਹਾਡਾ ਤੁਹਾਡਾ ਮਤਲਬ ਕੀ ਬੰਦ ਹੈ ਪਿੱਛੇ ਗੱਡੀ ਲਾਉਣ ਦਾ ਅਸੀਂ ਜੇ ਤੁਹਾਡੇ ਨਾਲ ਕਾਨੂੰਨ ਤੇ ਰਹਿ ਕੇ ਗੱਲ ਕਰੀਏ ਸਾਡਾ ਅਸਰ ਕੇ ਨਹੀਂ ਤੁਹਾਡੀ ਡਿਊਟੀ ਨਹੀਂ ਜੇ ਅਸੀਂ ਰਾਤ ਦੇ ਦਾਰੇ ਚਲ ਕੇ ਗੱਲ ਕਰੀਏ ਮੇਰੀ ਗੱਲ ਤੁਸੀਂ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਕਹਿ ਦੋ ਕਿ ਸਰਕਾਰ ਨੇ ਸਾਨੂੰ ਕਿਹਾ ਵਾ ਅਕਾਲੀ ਦੇ